ਟੇਬਲ ਤੇ ਵੀ ਨਹੀਂ ਕੱਪੜਾ ਮਾਰਦੀ ਹੈਗੀ ਕਿਤੇ। ਦੀਦੀ, ਹੋ ਗਏ ਤਿਆਰ? ਚੱਲੀਏ ਫਿਰ ਪਾਰਲਰ ਤੇ?
ਹਾਂ Shammi, ਹੋ ਗਈ। ਵੇਖ, ਸੂਟ ਸਹੀ ਹੈ ਮੇਰਾ?
ਬੜਾ ਸੋਹਣਾ ਲੱਗਣ ਡਿਆ ਵਾ। ਮੈਂ ਤਾਂ ਪਾਏ ਨਹੀਂ ਹੋਰ ਕੱਪੜੇ, ਮੈਂ ਕਿਹਾ ਪਾਰਲਰ ਤੇ ਜਾਣਾ ਵਾ ਤੇ ਚੱਲ ਏਦਾਂ ਹੀ ਕਰਾ ਆਉਂਦੇ ਆ ਫੇਸ਼ੀਅਲ ਫੂਸ਼ੀਅਲ।
ਉਹ Shammi, ਮੈਂ ਨਾ ਕੱਪੜੇ ਕੋ ਧੋਤੇ ਸੀ ਨਾ, ਤੇ ਤੈਨੂੰ ਪਤਾ ਸਫਾਈਆਂ ਵਾਲੀ ਵੀ ਨਹੀਂ ਆਈ, ਸਫਾਈਆਂ ਵੀ ਕੀਤੀਆਂ ਤੇ ਗੰਦੇ ਹੋ ਗਏ ਸੀ, ਫਿਰ ਮੈਨੂੰ ਚੇਂਜ ਕਰਨੇ ਪਏ।
ਬੜਾ ਸੋਹਣਾ ਲੱਗਣ ਡਿਆ ਦੀਦੀ ਸੂਟ, ਬੜਾ ਹੀ ਫੱਬਿਆ ਤੁਹਾਨੂੰ।
ਉਹੀ ਆ ਜਿਹੜਾ ਤੂੰ ਲੈ ਕੇ ਆਈ ਸੀ।
ਬਹੁਤ ਸੋਹਣਾ ਲੱਗਣ ਡਿਆ।
ਚੱਲ ਫਿਰ ਚੱਲੀਏ, ਮੰਮੀ ਨੇ ਆ ਜਾਣਾ।
ਮੰਮੀ ਨੇ ਆ ਕਿੱਥੋਂ ਜਾਣਾ ਵਾ? ਮੰਮੀ ਘਰੇ ਹੀ ਆ, ਆ ਗਏ ਆ ਕਦੋਂ ਦੇ ਮੰਮੀ।
ਹਾਂ, ਮੰਮੀ ਨੇ ਆ ਜਾਣਾ। ਹੋ ਗਈ ਤੋਤਾ ਮੈਨਾ ਦੀ ਜੋੜੀ ਤਿਆਰ। ਤੁਸੀਂ ਤਾਂ ਅੱਗੇ ਲੱਭਦੀਆਂ ਜੇ ਕਿ ਮੰਮੀ ਇੱਧਰ ਉੱਧਰ ਹੋਵੇ ਤੇ ਸਾਡੀ ਗਿੱਟ ਮਿੱਟ ਗਿੱਟ ਮਿੱਟ ਚਾਲੂ ਹੋਵੇ। ਨਾ ਕਿੱਥੇ ਹੱਸਾਂ ਦੀ ਜੋੜੀ ਤਿਆਰ ਹੋ ਕੇ ਚੱਲੀ ਆ?
ਮੰਮੀ ਜੀ, ਜੁੱਤੀ ਪਾ ਲਓ ਦੀਦੀ, ਮੈਂ ਵੀ ਪਾ ਲੈਣੀ।
ਮੈਂ ਬਸ ਪਾ ਕੇ ਆਈ ਜੁੱਤੀ।
ਉਹ ਮੰਮੀ ਜੀ, ਪਾਰਲਰ ਤੇ ਚੱਲੇ ਆ, ਵਿਆਹ ਨਹੀਂ ਜਾਣਾ ਥੋੜੇ ਦਿਨਾਂ ਨੂੰ, ਤੇ ਉਹ ਫਿਰ ਕੰਮ ਕੁਮ ਕਰਾਈਏ ਥੋੜਾ ਬਹੁਤਾ, ਲਾਗੇ ਜੇ ਫੇਰ ਕਰਾ ਲਾਂਗੇ ਵਾਲ ਵੂਲ।
ਕਿਹੜੇ ਵਿਆਹ ਤੇ? ਕਿਹੜੇ ਵਿਆਹ ਤੇ?
ਮੰਮੀ, ਕੱਲ ਤੁਹਾਨੂੰ ਦੱਸਿਆ ਤੇ ਹੈਗਾ ਹੈ।
ਅੱਛਾ, ਵਿਆਹ ਹੈਗਾ ਤੇਰੇ ਰਿਸ਼ਤੇਦਾਰਾਂ ਦਾ, ਨਾ ਕਿ ਉਹਦੇ ਰਿਸ਼ਤੇਦਾਰਾਂ ਦਾ। ਤੇ ਤੂੰ ਵਿਆਹ ਤੇ ਜਾ, ਉਹਨੂੰ ਕਾਹਦਾ ਖੜਨਾ? ਨੀ ਗੱਲ ਸੁਣ, ਤੂੰ ਕਾਹਦਾ ਵਿਆਹ ਤੇ ਤਿਆਰ ਹੋ ਗਈ ਆ? ਤੂੰ ਮੇਰੇ ਕੋਲ ਪੁੱਛਿਆ ਪਹਿਲਾਂ?
ਲੈ ਮੰਮੀ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਆ? ਜਦੋਂ ਕਾਰਡ ਆਇਆ ਵਿਆਹ ਦਾ ਤੇ ਸਾਰਿਆਂ ਨੇ ਜਾਣਾ ਹੁੰਦਾ ਵਾ।
ਮੰਮੀ, ਸਹੀ ਗੱਲ ਆ, ਉਹਨਾਂ ਨੇ ਕਾਰਡ ਦੇਣਾ ਵਾ ਤੇ ਉਹਨਾਂ ਨੇ ਸਾਰੇ ਪਰਿਵਾਰ ਨੂੰ ਕਹਿ ਕੇ ਜਾਣਾ ਵਾ, ਤੇ ਇਸ ਕਰਕੇ ਆਪਾਂ ਥੋੜੀ ਤਿਆਰੀ ਪਹਿਲੇ ਹੀ ਕਰ ਲਈਏ।
ਆਹੋ, ਬੜੀਆਂ ਸਿਆਣੀਆਂ ਜੇ, ਤੂੰ ਤਾਂ ਕੁਝ ਜ਼ਿਆਦਾ ਹੀ ਸਿਆਣੀ ਆ।
ਦੀਦੀ ਨੇ ਵੀ ਤੇ ਜਾਣਾ ਹੀ ਆ ਨਾਲ।
ਉਹਨੂੰ ਕਹਿਤਾ, ਤੇਰੀ ਘਰ ਵਿੱਚ ਸੱਸ ਬੈਠੀ, ਤੁਹਾਨੂੰ ਉਹ ਨਹੀਂ ਨਜ਼ਰ ਆਉਂਦੀ?
ਲਓ ਮੰਮੀ, ਤੁਸੀਂ ਤੇ ਜਾਣਾ ਹੀ ਜਾਣਾ ਵਾ, ਵੱਡੇ ਤੇ ਜਾਂਦੇ ਹੀ ਜਾਂਦੇ ਆ, ਪਰ ਤੁਸੀਂ ਪਾਰਲਰ ਤੇ ਥੋੜੀ ਜਾਣਾ ਵਾ, ਆਪਾਂ ਤੇ ਪਾਰਲਰ ਤੇ ਜਾਣਾ ਵਾ ਨਾ ਪਹਿਲੇ, ਤਾਂ ਕਰਕੇ। ਮੰਮੀ ਤੁਸੀਂ
ਅੱਜ ਮੰਮੀ ਅਸੀਂ ਵਿਆਹ ਥੋੜੀ ਚੱਲੇ ਆ ਕਿ ਤੁਹਾਨੂੰ ਆਖਿਆ ਨਹੀਂ ਆ। ਜਿੱਦਣ ਵਿਆਹ ਜਾਵਾਂਗੇ ਉਦੋਂ ਹੀ ਕਵਾਂਗੇ।
ਮੇਰੀ ਗੱਲ ਸੁਣਨੀ, ਤੂੰ ਜਿੱਥੇ ਜਾਣਾ ਜਾ, ਕਿਉਂਕਿ ਤੈਨੂੰ ਤਾਂ ਕੋਈ ਰੋਕਣ ਟੋਕਣ ਵਾਲਾ ਨਹੀਂ ਨਾ ਹੈਗਾ। ਤੇ ਤੂੰ ਮੇਰੇ ਪੁੱਛੇ ਤੋਂ ਬਗੈਰ ਜਾ ਕੇ ਵਿਖਾਵੇਂ ਹਾਂ। ਤੇ ਨਾਲੇ ਮੇਰੀ ਗੱਲ ਸੁਣ, ਆ ਸੂਟ ਕਿੱਥੋਂ ਆਇਆ? ਹੁਣ ਇਹ ਨਾ ਕਵੀਂ ਕਿ ਮੇਰੇ ਪੇਕਿਆਂ ਨੇ ਦਿੱਤਾ। ਮੈਂ ਤਾਂ ਵੇਖਿਆ ਨਹੀਂ ਸੀ ਤੇ ਝੋਲੇ 'ਚ ਕਿ ਤੇਰੇ ਪੇਕਿਆਂ ਨੇ ਦਿੱਤਾ।
ਮੰਮੀ, ਇਹ ਸੂਟ ਮੈਂ ਸਵਾ ਕੇ ਦਿੱਤਾ ਉਹਨਾਂ ਨੂੰ, ਇਹ ਨਹੀਂ ਦੋ ਤਿੰਨ ਹੋਰ ਲਿਆ ਕੇ ਦਿੱਤੇ ਨਾਲ।
ਤੂੰ ਕਿਹਦੇ ਕੋਲ ਪੁੱਛ ਕੇ ਲਿਆ ਕੇ ਦਿੱਤੇ?
ਕਿਉਂ ਮੰਮੀ, ਮੈਨੂੰ ਪੁੱਛਣ ਦੀ ਕੀ ਲੋੜ ਆ?
ਕਿਉਂ?
ਮੈਂ ਆਪਣੇ ਸੂਟ ਲੈ ਕੇ ਆਉਣੀ ਆ ਤੇ ਮੈਂ ਉਹਨਾਂ ਦੇ ਵੀ ਲੈਣ ਦੇ ਨਾਲ, ਇਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ ਆ?
ਨਹੀਂ। ਅੱਛਾ, ਤੈਨੂੰ ਉਹਦਾ ਧਿਆਨ ਰਹਿੰਦਾ ਤੇ ਤੈਨੂੰ ਮੇਰਾ ਧਿਆਨ ਨਹੀਂ ਰਹਿੰਦਾ? ਮੇਰੀ ਕੁੜੀ ਦਾ ਧਿਆਨ ਨਹੀਂ ਰਹਿੰਦਾ? ਉਹਦਾ ਤੈਨੂੰ ਬਹੁਤ ਧਿਆਨ ਰਹਿੰਦਾ।
ਮੰਮੀ, ਤੁਹਾਡੀ ਕੁੜੀ ਆਪਣੇ ਘਰ ਰਹਿੰਦੀ ਆ, ਉਹ ਇਸ ਘਰ 'ਚ ਰਹਿੰਦੇ ਨੇ।
ਅੱਛਾ Shammi, ਤੂੰ ਜਿੰਨੀ ਚਲਾਕ ਬਣਦੀ ਆ ਨਾ, ਓਨੀ ਤੂੰ ਹੈ ਨਹੀਂ। ਉਹ ਤੈਨੂੰ ਮੈਂ ਦੱਸਾਂ, ਚਲਾਕੀ ਨਾ ਮੇਰੇ ਅੱਗੇ ਥੋੜੀ ਘੱਟ ਮਾਰਿਆ ਕਰ। ਤੇ ਬਾਕੀ ਜਿਹੜਾ ਤੂੰ ਉਹਨੂੰ ਹੱਥਾਂ ਤੇ ਪਾਣ ਡਈ ਨਾ, ਘਟ ਜਾਣ।
ਮੰਮੀ, ਇਹ ਚ ਹੱਥਾਂ ਤੇ ਪਾਉਣ ਵਾਲੀ ਕਿਹੜੀ ਗੱਲ ਆ?
ਹਾਂ।
ਜੇ ਅਸੀਂ ਦਰਾਣੀ ਜਠਾਣੀ ਘਰ 'ਚ ਪਿਆਰ ਨਾਲ ਰਹਿੰਦੀਆਂ ਵਾਂ ਤੇ ਇਹਦੇ ਨਾਲ ਤੁਹਾਨੂੰ ਕੀ ਤਕਲੀਫ ਹੁੰਦੀ ਆ? ਮੈਂ ਅੱਜ ਨਹੀਂ।
ਵੇਖ ਵੇਖ ਲਾ, ਤੇਰੇ ਲਾਗੇ ਖਲੋ ਕੇ ਮੈਨੂੰ ਤਕਲੀਫ ਕਹਿਣ ਡਈ ਆ।
ਮੰਮੀ।
ਇਹਦੀ ਵਜ੍ਹਾ ਸਿਰਫ ਤੂੰ ਹੈਗੀ ਆ, ਤੈਨੂੰ ਮੈਂ ਦੱਸਾਂ।
ਮੰਮੀ, ਮੈਂ ਕਾਹਦੀ ਆ? ਮੈਂ ਕੀ ਕਿਹਾ? ਨਾਲੇ ਮੈਂ ਕੋਈ ਬੱਚੀ ਨਹੀਂ ਕਿ ਕਿਸੇ ਦੇ ਹੱਥਾਂ ਤੇ ਚੜ ਜਾ।
ਮੰਮੀ, ਪਤਾ ਨਹੀਂ ਤੁਸੀਂ ਇਦਾਂ ਕਿਉਂ ਕਰਦੇ ਜੇ।
ਮੇਰਾ ਆਪਣਾ ਵੀ ਦਿਮਾਗ ਹੈਗਾ।
ਇਹ ਅੱਜ ਦੀ ਗੱਲ ਨਹੀਂ ਆ। ਮੈਂ ਜਦੋਂ ਦੀ ਇਸ ਘਰ ਚ ਆਈ ਆ ਨਾ, ਮੈਂ ਉਦੋਂ ਦੀ ਇਹ ਗੱਲ ਨੋਟ ਕਰਨ ਦੀ ਆ, ਤੁਸੀਂ ਸਾਡੀ ਬਣਨ ਹੀ ਨਹੀਂ ਦੇਣ ਡਏ। ਤੁਹਾਨੂੰ ਬਸ ਮਨ 'ਚ ਆ ਹੀ ਹੁੰਦਾ ਵਾ ਕਿ ਉਹ ਮੇਰੇ ਤੋਂ ਦੂਰ ਰਵੇ ਤੇ ਮੈਂ ਉਹਦੇ ਤੋਂ ਦੂਰ ਰਵਾਂ। ਪਤਾ ਨਹੀਂ ਐਸੀ ਕੀ ਗੱਲ ਆ, ਕਿਹੜਾ ਤੁਹਾਡਾ ਤੁਹਾਡਾ ਰਾਜ ਖੁੱਲ ਜਾਣਾ ਹੈ ਜੇ ਅਸੀਂ ਇਕੱਠੀਆਂ ਹੋ ਗਈਆਂ ਤੇ।
ਨੀ ਸ਼ਦੈਣੇ, ਮੈਂ ਤਾਂ ਸਗੋਂ ਤੈਨੂੰ ਉਹਦੇ ਕੋਲੋਂ ਬਚਾਣ ਡਈ ਆ ਤੇ ਤੂੰ ਮੈਨੂੰ ਹੀ ਕਹਿਣ ਡਈ ਆ ਕਿ ਮੈਂ ਤੁਹਾਡੀ ਬਣਨ ਨਹੀਂ ਦੇਣਾ। ਪੁੱਤ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਗੁੱਸਾ ਨਾ ਕਰ। ਤੈਨੂੰ ਮੈਂ ਕਿਹਾ ਸੀ ਨਾ, ਇਹਨੂੰ ਦੌਰੇ ਪੈਂਦੇ ਆ। ਜਦੋਂ ਇਹਨੂੰ ਦੌਰੇ ਪੈਂਦੇ ਆ ਨਾ, ਇਹ ਸਿਰ ਸੁਰ ਪਾੜ ਦਿੰਦੀ ਓ।
ਉਹ ਜਾਓ ਮੰਮੀ, ਉਹਨੂੰ ਕੋਈ ਦੌਰਾ ਦੌਰਾ ਨਹੀਂ ਪੈਂਦਾ ਹੈਗਾ। ਤੁਸੀਂ ਆਪਣਾ ਖਿਆਲ ਰੱਖਿਆ ਕਰੋ, ਉਹ ਚੰਗੀ ਭਲੀ ਆ।
ਨਾਲੇ ਮੰਮੀ, ਮੇਰੀ ਇੱਕ ਗੱਲ ਸੁਣੋ, ਮੈਨੂੰ ਦਸ ਸਾਲ ਹੋ ਗਏ ਇੱਥੇ ਆਈ ਨੂੰ, ਤੁਹਾਡਾ ਤੇ ਮੈਂ ਸਿਰ ਪਾੜਿਆ ਨਹੀਂ ਹਜੇ ਤੱਕ, ਉਹਦਾ ਕਿੱਦਾਂ ਪਾੜ ਦੂੰਗੀ?
ਹੂੰ ਤੂੰ ਤਾਂ ਬਥੇਰੀ ਵਾਰੀ ਕੋਸ਼ਿਸ਼ ਕੀਤੀ ਆ, ਉਹ ਤਾਂ ਮੈਂ ਹੀ ਚੰਗੀ ਭੱਜ ਕੇ ਕਮਰੇ 'ਚ ਵੜ ਜਾਂਦੀ ਆ। ਸਿਰ ਪਾੜਨ ਤੋਂ ਘੱਟ ਨਹੀਂ ਤੂੰ ਕਰਦੀ।
ਪਤਾ ਨਹੀਂ ਮੰਮੀ, ਜਦੋਂ ਅਸੀਂ ਕਿਤੇ ਦੋ ਮਿੰਟ ਇੱਥੋਂ ਤੱਕ ਜਾਂਦੇ ਆ ਤੇ ਤੁਹਾਡਾ ਨਾਲ ਹੀ ਭਾਰਾ ਹਾਈ ਹੋ ਜਾਂਦਾ ਵਾ। ਜਦੋਂ ਇੱਥੇ ਝਾੜੂ ਪੋਚਾ ਕਰਦੀ ਆ, ਕੱਪੜੇ ਧੋਂਦੀ ਆ, ਭਾਂਡੇ ਮਾਂਜਦੀ ਆ, ਉਦੋਂ ਤੁਹਾਨੂੰ ਉਹ ਬੜੀ ਚੰਗੀ ਲੱਗਦੀ ਆ ਕਿ ਕੰਮ ਕਰਨ ਡਈ ਆ।
ਤੇ ਤੁਸੀਂ
ਤੇ ਜੇ ਉਹ ਮੇਰੇ ਨਾਲ ਦੋ ਮਿੰਟ ਜਾਂਦੀ ਆ ਤੇ ਨਾਲ ਹੀ ਤੁਹਾਡਾ ਮੂੰਹ ਬਣ ਜਾਂਦਾ। ਇਹ ਪਤਾ ਨਹੀਂ ਕੀ ਗੱਲ ਹੈ।
ਹੋਰ ਕੁਝ ਕੁਝ ਰਹਿ ਗਿਆ?
ਮੈਂ ਕਹਿਣਾ ਨਹੀਂ ਚਾਹੁੰਦੀ, ਪਰ ਮੈਨੂੰ ਕਹਿਣਾ ਹੀ ਪੈਣਾ ਵਾ ਹੁਣ।
ਹਾਂ, ਤੂੰ ਸਾਰੀਆਂ ਗੱਲਾਂ ਕਹਿ ਕੇ ਤੇ ਐਂਡ ਤੇ ਕਹਿ ਦਿੰਦੀ ਆ ਕਿ ਮੈਂ ਕਹਿਣਾ ਹੀ ਨਹੀਂ ਚਾਹੁੰਦੀ। ਮੇਰੀ ਇੱਕ ਗੱਲ ਨਾ ਸੁਣ ਲੈ ਸ਼ੰਮੀ, ਆਪਣੀ ਨਾ ਜ਼ਬਾਨ ਨੂੰ ਲਗਾਮ ਦੇਣਾ ਹੁਲੇ। ਤੇਰੀ ਨਾ ਜ਼ਬਾਨ ਦਿਨੋਂ ਦਿਨ ਵੱਧਦੀ ਜਾਂਦੀ ਪਈ ਆ। ਦੂਜੀ ਗੱਲ, ਜਿਹੜੀਆਂ ਤੂੰ ਗੱਲਾਂ ਕਰਦੀ ਨਾ, ਇਹ ਕਿਸੇ ਹੋਰ ਨੂੰ ਸੁਣਾਵੀਂ, ਮੈਨੂੰ ਸੁਣਾਉਣ ਦੀ ਕੋਸ਼ਿਸ਼ ਨਾ ਕਰ। ਤੇ ਤੂੰ ਮੇਰੀ ਗੱਲ ਸੁਣ ਲਾ, ਤੂੰ ਭੁੱਲ ਨਾ ਸਭ ਕੁਝ, ਮੈਂ ਪੁਰਾਣੀ ਉਹੀ ਹੀ ਆ। ਇਹ ਨਾ ਹੋ ਕਿ ਚਾਰ ਦਿਨ ਤੂੰ ਇਹਦੇ ਨਾਲ ਮਿਲ ਕੇ ਤੇ ਮੈਂ ਜੋ ਮਰਜ਼ੀ ਕਰ ਲਾਂ, ਸੱਸ ਤੇ ਦਬਾਅ ਪਾ ਲਾਂ। ਸਮਝ ਗਈ ਨਾ ਤੂੰ?
ਚੱਲ ਸ਼ੰਮੀ, ਆਪਾਂ ਚੱਲੀਏ, ਐਵੇਂ ਬਸ ਇਹਨਾਂ ਨੇ ਭਾਸ਼ਣ ਕਰੀ ਜਾਣਾ ਵਾ।
ਚੱਲ ਜੀ।
ਤੂੰ ਮੇਰੇ ਤੋਂ ਪੁੱਛੇ ਬੜੇ ਚੱਲੀ, ਤੇਰੀ ਇੰਨੀ ਹਿੰਮਤ ਵੱਧ ਗਈ ਆ ਕਿ ਤੂੰ ਮੈਨੂੰ ਪੁੱਛਣਾ ਵੀ ਨਹੀਂ ਸਹੀ ਸਮਝਦੀ।
ਮੰਮੀ ਜੀ, ਇਹਨਾਂ ਰੌਲਾ ਪੈਣ ਤੇ ਡਿਆ ਵਾ, ਪਤਾ ਤੇ ਹੈਗਾ ਤੁਹਾਨੂੰ ਹੀ ਪਾਰਲਰ ਚੱਲੇ ਆ, ਹੁਣ ਮੈਂ ਫੇਰ ਕੀ ਪੁੱਛਾਂ ਤੁਹਾਨੂੰ?
ਵਾਹ, ਬੜੇ ਨਵੇਂ ਸੂਟ ਬੂਟ ਪਾ ਕੇ ਟੌਰ ਕੱਢ ਕੇ ਤੇ ਮੈਂ ਕਿ ਪਾਰਲਰ ਚੱਲੀ ਆ। ਉਹ ਜਾਂਦੀ ਆ ਤੇ ਉਹਨੂੰ ਜਾਣ ਦੇ। ਜੇ ਮੈਂ ਤੈਨੂੰ ਕਹਿਤਾ ਵਿਆਹ ਨਹੀਂ ਜਾਣਾ ਤੇ ਨਹੀਂ ਜਾਣਾ।
ਮੰਮੀ ਜੀ,
ਇਹ ਮੇਰਾ ਆਖਰੀ ਫੈਸਲਾ ਏ।
ਕਿਉਂ ਜਿੱਦ ਕਰਨ ਡੇ ਜੀ? ਜੇ ਉਹ ਜਾਣਾ ਚਾਹੁੰਦੇ ਆ ਤੇ ਤੁਸੀਂ ਕਿਉਂ ਨਹੀਂ ਜਾਣ ਦਿੰਦੇ? ਤੁਹਾਨੂੰ ਇਹਦੇ 'ਚ ਕੀ ਹਰਜ ਆ?
ਅੱਛਾ, ਮੈਨੂੰ ਹਰਜ ਹੈਗਾ ਹੀ ਨਹੀਂ। ਮੇਰੀ ਗੱਲ ਸੁਣ ਲਾ, ਜੇ ਮੈਂ ਤੈਨੂੰ ਕਹਿਤਾ ਨਾ ਨਹੀਂ ਜਾਣਾ ਤੇ ਨਹੀਂ ਜਾਣਾ।
ਮੰਮੀ, ਲੋਕਾਂ ਦੀਆਂ ਸੱਸਾਂ ਇਸ ਗੱਲ ਨੂੰ ਤਰਸਦੀਆਂ ਵਾ ਕਿ ਸਾਡੀਆਂ ਨੌਵਾਂ ਪਿਆਰ ਨਾਲ ਰਹਿਣ ਤੇ ਉਹਨਾਂ ਦੀ ਆਪਸ 'ਚ ਬਣੇ।
ਕੀ ਤਰਸਦੀਆਂ?
ਮੈਂ ਪਹਿਲੀ ਸੱਸ ਵੇਖੀ ਆ ਜਿਹਨੂੰ ਦੋਵਾਂ ਦੇ ਬਣਨ ਤੋਂ ਜੈਲਸੀ ਆ।
ਤੂੰ ਇਹਨੂੰ ਜੋ ਮਰਜ਼ੀ ਸਮਝੀ ਜਾ, ਇਹ ਹੁਣ ਅੱਗੋਂ ਤੇਰੀ ਮਰਜ਼ੀ ਆ, ਤੂੰ ਜਾਣਾ ਹੈ ਕਿ ਰਹਿਣਾ ਹੈ? ਨਹੀਂ ਤਾਂ ਫਿਰ।
ਸ਼ੰਮੀ, ਛੱਡ ਪਰੇ, ਤੂੰ ਜਾ ਪਾਰਲਰ, ਮੈਂ ਰਹਿਣ ਨਹੀਂ ਦਿੰਨੀ ਆ।
ਦੀਦੀ, ਕਿੰਨਾ ਮਜ਼ਾ ਆਉਣਾ ਸੀ ਦੋਵੇਂ ਜਾਣੇ ਵਿਆਹ ਜਾਂਦੇ ਤੇ। ਪਤਾ ਨਹੀਂ ਮੰਮੀ ਜੀ ਦਾ ਕਿੱਦਾਂ ਦਾ ਸੁਭਾਅ ਆ, ਇਹ ਚਾਹੁੰਦੇ ਕੀ ਆ?
ਚਾਅ ਤੇ ਮੈਨੂੰ ਵੀ ਬੜਾ ਸੀ ਕਿ ਮੈਂ ਜਾਵਾਂ ਵਿਆਹ, ਬੜਾ ਚਿਰ ਹੋ ਗਿਆ ਵਾ ਮੈਂ ਕਦੀ ਕੋਈ ਵਿਆਹ ਨਹੀਂ ਵੇਖਿਆ।
ਮੈਂ ਸੋਚਿਆ ਚੱਲ ਅੱਜ ਪਾਰਲਰ ਤੇ ਜਾਂਦੇ, ਥੋੜਾ ਬਹੁਤਾ ਕੰਮ ਅੱਜ ਕਰਾ ਆਉਂਦੇ ਤੇ ਇੱਕ ਅੱਧੇ ਦਿਨ 'ਚ ਫੇਰ ਚੱਲ ਜਾਂਗੀਆਂ ਦੋਵੇਂ ਜਾਣੀਆਂ। ਮੈਨੂੰ ਕੀ ਪਤਾ ਸੀ ਇਹਨਾਂ ਨੇ ਜਾਣ ਹੀ ਨਹੀਂ ਦੇਣਾ। ਆ ਜਾ ਹਾਂ ਚੱਲੀਏ, ਕੀ ਕਰ ਲੈਣਗੇ।
ਨਹੀਂ ਸ਼ੰਮੀ, ਐਵੇਂ ਇਹਨਾਂ ਨੂੰ ਵੀ ਕਹਿਣਗੇ ਤੇ ਕਲੇਸ਼ ਪਾਉਣਗੇ, ਕੋਈ ਫਾਇਦਾ ਨਹੀਂ ਹੈਗਾ। ਕੋਈ ਗੱਲ ਨਹੀਂ, ਤੂੰ ਜਾ, ਮੈਂ ਘਰ ਹੀ ਰਹਿੰਦੀ ਆ।
ਠੀਕ ਆ ਦੀਦੀ।
ਪਰ ਪਤਾ ਨਹੀਂ, ਮੈਂ ਤਾਂ ਸੋਚਿਆ ਸੀ ਕਿ ਸ਼ੰਮੀ ਦੇ ਆਉਣ ਤੇ ਮੇਰੀਆਂ ਬੇੜੀਆਂ ਖੁੱਲ ਜਾਣਗੀਆਂ, ਪਰ ਨਾ, ਆ ਮੰਮੀ ਨੇ ਤੇ ਮੇਰੀਆਂ ਬੇੜੀਆਂ ਕਦੀ ਖੁੱਲਣ ਹੀ ਨਹੀਂ ਦੇਣੀਆਂ। ਮੈਂ ਆਪਣੀ ਮਰਜ਼ੀ ਨਾਲ ਕਦੀ ਵੀ ਕਿਤੇ ਆ ਜਾ ਨਹੀਂ ਸਕਦੀ।
ਕਿੱਡੀ ਚਲਾਕ ਬਣੀ ਐ। ਅਖੇ ਮੰਮੀ ਜੀ ਮੈਂ ਵਿਮਲ ਨੂੰ ਵੀ ਨਾਲ ਲੈ ਜਾ। ਤੈਨੂੰ ਮੈਂ ਲੈ ਕੇ ਜਾਣ ਦੇਣੀ ਵਿਮਲ ਨੂੰ। ਵੱਡੀ ਚਲਾਕ ਬਣੀ ਫਿਰਦੀ ਏ। ਜਿੰਨਾ ਸਗੋਂ ਇਹਨਾਂ ਨੂੰ ਮੈਂ ਦੂਰ ਰੱਖਦੀ ਆ, ਉਨਾ ਹੀ ਲਾਗੇ ਹੋਈ ਜਾਂਦੀਆਂ। ਕਿਤਰਾ ਇਹਨਾਂ 'ਚ ਲੜਾਈ ਪਾਵਾਂ। ਲੈ ਆਣ ਡਈ ਤੁਰੀ ਹੁਣ ਇੱਧਰ ਨੂੰ, ਸਿਰ ਖਾਊਗੀ ਆ ਕੇ ਫਿਰ ਮੇਰਾ, ਮੇਮ ਸਾਹਿਬ ਨਾ ਹੋਵੇ ਤਾਂ।
ਮੰਮੀ ਜੀ,
ਬੋਲੋ।
ਮੈਂ ਫਿਰ ਇਕੱਲੀ ਚੱਲ ਜਾਨੀ ਆ। ਤੇ ਮੇਰੀ ਗੱਲ ਸੁਣੋ, ਮੈਂ ਬੈਂਕ ਵੀ ਹੋ ਕੇ ਆਉਣ ਲੱਗੀ ਆ।
ਅੱਛਾ ਮੇਰੀ ਗੱਲ ਸੁਣ, ਇੱਧਰ ਆ, ਇੱਧਰ ਆ, ਇੱਧਰ ਆ ਬਹਿ ਤੁਸੀਂ। ਮੇਰੀ ਗੱਲ ਸੁਣ ਪੁੱਤ, ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ, ਮੇਰਾ ਦਿਲ ਨਹੀਂ ਕਰਦਾ ਉਹਦੇ ਸਾਹਮਣੇ ਤੈਨੂੰ ਬੋਲਣ ਨੂੰ, ਪਰ ਮੈਂ ਕੀ ਕਰਾਂ, ਮੇਰੀ ਮਜਬੂਰੀ, ਮੈਨੂੰ ਬੋਲਣਾ ਪੈਂਦਾ। ਮੈਂ ਤੈਨੂੰ ਕਿਹਾ ਉਹ ਅੱਧੀ ਸ਼ਦੈਣ ਹੈਗੀ, ਉਹ ਨਾ ਖੜਿਆ ਕਰ ਉਹਨੂੰ।
ਮੰਮੀ ਬਸ ਕਰੋ, ਜੇ ਉਹ ਏਡੀ ਸ਼ਦੈਣ ਹੁੰਦੀ ਨਾ, ਹੁਣ ਨੂੰ ਤੁਹਾਡੇ ਇੱਕ ਅੱਧੇ ਦਾ ਸਿਰ ਇੱਥੇ ਪਾੜ ਦੇਣਾ ਸੀ ਉਹਨੇ।
ਅੱਛਾ ਤੂੰ ਸਿਰ ਪੜ।
ਚੰਗੀ ਭਲੀ ਉਹ ਤਿਆਰ ਹੁੰਦੀ ਆ। ਇੱਕ ਮਿੰਟ, ਸਾਰਾ ਉਹਨੇ ਇੱਥੇ ਘਰ ਸਾਂਭਿਆ ਵਾ, ਇੱਕ ਇੱਕ ਕੰਮ ਘਰ ਦਾ ਕਰਦੀ ਆ, ਠੀਕ ਆ?
ਹਾਂ ਬੋਲ ਬੋਲ।
ਤੇ ਤੁਸੀਂ ਉਹਨੂੰ ਸ਼ਦੈਣ ਕਹਿੰਦੇ ਜੇ?
ਨਹੀਂ ਤੂੰ ਸਮਝ।
ਕਿੱਦਾਂ ਉਹ ਤਿਆਰ ਹੁੰਦੀ ਲੀੜਾ ਕੱਪੜਾ ਪਾ ਕੇ, ਐਦਾਂ ਸ਼ਦੈਣਾਂ ਤਿਆਰ ਹੁੰਦੀਆਂ ਨੇ?
ਅੱਛਾ ਮੇਰੀ ਗੱਲ ਸੁਣ,
ਉਹ ਤੇ ਸਾਰਾ ਸਾਰਾ ਦਿਨ ਸਿਰ ਨਹੀਂ ਵਾਹੁੰਦੀਆਂ।
ਮੇਰੀ ਗੱਲ ਤੇ ਸੁਣ ਲੈ ਪਹਿਲਾਂ ਧੀਏ, ਕਿਉਂ ਬੋਲੀ ਜਾਣੀ ਧੀਏ ਰਾਣੀਏ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਕੱਪੜਾ ਤੇ ਹੁਣੇ ਲੱਗੀ ਨਾ ਪਾਣ, ਜਦੋਂ ਦਾ ਤੂੰ ਪਾਉਣ ਲੱਗੀ, ਪਹਿਲਾਂ ਵੇਖਿਆ ਸੀ ਨਾ ਅੱਧੀ ਝੱਲੀ ਬਣੀ ਰਹਿੰਦੀ ਹੁੰਦੀ ਸੀ।
ਹਾਂ ਹਾਂਜੀ ਮੰਮੀ ਜੀ, ਤੁਸੀਂ ਬਿਲਕੁਲ ਸਹੀ ਕਿਹਾ ਕਿ ਕੱਪੜਾ ਉਹ ਹੁਣ ਪਾਉਣ ਲੱਗੀ ਆ ਕਿਉਂਕਿ ਉਹਨੂੰ ਮੈਂ ਪਵਾਉਣ ਲੱਗੀ ਆ।
ਹਾਂ ਹਾਂ।
ਇਸ ਤੋਂ ਪਹਿਲੇ ਉਹਨੂੰ ਵਿਚਾਰੀ ਨੂੰ ਕੱਪੜੇ ਮਿਲਦੇ ਹੀ ਨਹੀਂ ਰਹੇ ਜਿਹੜੇ ਉਹ ਕੀ ਪਾ ਕੇ ਤਿਆਰ ਹੁੰਦੀ।
ਉਹ ਨੀ ਧੀਏ, ਨੀ ਧੀਏ ਨਾ ਇਸ ਤਰ੍ਹਾਂ ਦੀ ਗੱਲ ਕਰ, ਕੱਪੜੇ ਵੇਖ ਕਿੰਨੇ ਪਏ ਅੱਗ ਲੱਗਣੇ। ਨੀ ਕੱਪੜੇ ਉਹ ਨਹੀਂ ਸੀ ਪਾਉਂਦੀ, ਇਹ ਨਾ ਤੇਰੇ ਕੋਲ ਮਾੜਾ ਜਿਹਾ ਡਰਦੀ ਆ ਤਦ ਤਿਆਰ ਹੁੰਦੀ ਆ।
ਹੂੰ ਹੂੰ ਮੇਰੇ ਕੋਲ ਨਹੀਂ ਡਰਦੀ ਮੰਮੀ ਜੀ, ਉਹ ਤੁਹਾਡੇ ਕੋਲ ਡਰਦੀ ਆ। ਰਾਜੂ ਬਾਜੀ ਕੋ ਇੰਨਾ ਡਰਦੀ ਆ ਕਿ ਉਹ ਖੁੱਲ ਕੇ ਜੀ ਨਹੀਂ ਸਕਦੀ। ਇਸ ਗੱਲ ਨੂੰ ਸਮਝੋ ਮੰਮੀ, ਜੇ ਕੋਈ ਤੁਹਾਡੀ ਧੀ ਨਾਲ ਇਦਾਂ ਕਰੇ ਫੇਰ?
ਕਿਉਂ ਸ਼ੰਮੀ ਤੂੰ ਇਸ ਤਰ੍ਹਾਂ ਮੇਰੀ ਧੀ ਤੇ ਜਾਣ ਡਈ ਆ, ਕਿਉਂ ਤੂੰ ਇਸ ਤਰ੍ਹਾਂ ਜਾਣ ਡਈ ਆ ਧੀਏ? ਮੈਂ ਪਤਾ ਤੈਨੂੰ ਕਿੰਨਾ ਪਿਆਰ ਕਰਦੀ ਆ, ਜਦੋਂ ਮੈਂ ਉਹਦੇ ਸਾਹਮਣੇ ਤੈਨੂੰ ਬੋਲਦੀ ਆ ਨਾ, ਮੈਨੂੰ ਨਹੀਂ ਚੰਗਾ ਲੱਗਦਾ ਹੈਗਾ। ਤੂੰ ਗੱਲ ਸਮਝਦੀ ਨਹੀਂ ਹੈਗੀ। ਚੱਲ ਛੱਡ।
ਚਲੋ ਮੰਮੀ।
ਅੱਛਾ ਮੇਰੀ ਗੱਲ ਸੁਣ, ਅੱਜ ਸ਼ਾਮੀ ਨਾ ਤੂੰ ਪਾਰਲਰ 'ਚ ਹੋਇਆ ਜਲਦੀ ਆ ਜੀ, ਫਿਰ ਨਾ ਮੈਂ ਤੈਨੂੰ ਸੋਹਣਾ ਜਿਹਾ ਸੂਟ ਲੈ ਕੇ ਦਵਾਂਗੀ।
ਨਹੀਂ ਮੰਮੀ, ਮੇਰੇ ਕੋਲ ਬਹੁਤ ਸੂਟ ਪਏ ਆ, ਮੈਂ ਕੋਈ ਸੂਟ ਨਹੀਂ ਲੈਣਾ ਹੁਣ।
ਲੈ ਸ਼ੁਦੈਨ ਜੀ, ਲੈਣਾ ਕਿਉਂ ਨਹੀਂ, ਇਹ ਤਾਂ ਮੈਂ ਪਿਆਰ ਦੇ ਤੌਰ ਤੇ ਤੈਨੂੰ ਲੈ ਕੇ ਦੇਣਾ। ਤੇ ਵਿਮਲ ਨੂੰ ਨਾ ਦੱਸੀ ਕਿ ਉਹ ਮੰਮੀ ਨੇ ਮੈਨੂੰ ਸੂਟ ਲੈ ਕੇ ਦਿੱਤਾ। ਔਰ ਤੇਰੀ ਕੋਈ ਚੀਜ਼ ਫੱਬਦੀ? ਮੇਰੀ ਧੀ ਦੇ ਤਾਂ ਸਾਰੇ ਰੰਗ ਫੱਬਦੇ ਆ।
ਹਮ। ਮੰਮੀ ਜੀ, ਮੈਂ ਬੈਂਕ ਜਾਣਾ ਹੈ ਤੇ ਤੁਸੀਂ ਲੋਕਾਂ ਦਾ ਨੰਬਰ ਉਹਨਾਂ ਕੋਲ ਪੁੱਛਿਆ ਹੈ ਕਿ ਨਹੀਂ ਪੁੱਛਿਆ?
ਹਾਂ।
ਮੈਂ ਗਹਿਣੇ ਕਢਾ ਕੇ ਲਿਆਉਣੇ ਆ। ਮੈਂ ਕੱਲ ਪਰਸੋਂ ਦੀ ਤੁਹਾਨੂੰ ਇੱਕੋ ਹੀ ਗੱਲ ਕਹਿਣ ਡਈ ਹਾਂ।
ਅਮ ਤੂੰ ਬੈਂਕ ਜਾਣਾ ਹੈ ਨਾ, ਬੈਂਕ ਜਾਣਾ ਨਾ
ਹਾਂਜੀ।
ਤੂੰ ਸਿਰ ਖਬਰਾਂ ਨਹੀਂ ਸੀ ਸੁਣਨ ਡਈ?
ਕਾਹਦੀਆਂ ਖਬਰਾਂ ਮੰਮੀ?
ਅੱਜ ਤਾਂ ਬੈਂਕ 'ਚ ਹੜਤਾਲ ਆ ਤੇ ਅਗਲੇ ਦੋ ਮਹੀਨੇ ਤੱਕ ਹੜਤਾਲ ਰਹਿਣੀ ਬੈਂਕਾਂ 'ਚ।
ਕੋਈ ਗੱਲ ਨਹੀਂ ਮੰਮੀ, ਜੇ ਬੈਂਕ 'ਚ ਹੜਤਾਲ ਹੋਊਗੀ ਨਾ ਤੇ ਮੈਂ ਮੋੜ ਆਊਂਗੀ, ਫਿਰ ਤੇ ਪਾਰਲਰ ਵੀ ਨਹੀਂ ਖੁੱਲੇ ਹੁੰਦੇ। ਮੇਰੀ ਤੇ ਹੁਣੇ ਗੱਲ ਹੋਈ ਆ ਉਹਦੇ ਨਾਲ।
ਨਾ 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 ਨਾ, ਪਾਰਲਰ ਤਾਂ ਉਹਨਾਂ ਨਾਲ ਕੀ ਲਿੰਕ ਆ? ਮੇਰੀ ਗੱਲ ਸੁਣ, ਦੋ ਮਹੀਨੇ ਤੱਕ ਹੜਤਾਲ ਕਰਤੀ ਉਹਨਾਂ ਨੇ ਬੈਂਕ 'ਚ, ਕਹਿੰਦੇ ਦੋ ਮਹੀਨੇ ਤੱਕ ਬੈਂਕਾਂ ਨਹੀਂ ਖੁੱਲਣੀਆਂ ਤੇ ਜਿਹੜਾ ਬੈਂਕ ਦੇ ਅੱਗੇ ਆਇਆ ਤੇ ਦੋ ਲੱਖ ਰੁਪਈਆ ਜੁਰਮਾਨਾ ਪੈ ਜਾਣਾ ਹੀ।
ਮੰਮੀ ਜੀ, ਤੁਹਾਨੂੰ ਕੀ ਲੱਗਦਾ ਮੈਂ ਛੋਟੀ ਜਿਹੀ ਬੱਚੀ ਆ ਜਿਹਨੂੰ ਬਿੱਲੀ ਤੋਂ ਡਰਾ ਲੋਗੇ? ਕੀ ਕਰਨ ਡਏ ਜੇ?
ਨਾ ਪੁੱਤ, ਮੈਂ ਤਾਂ ਉਸ ਬਿੱਲੀ ਨੂੰ ਵੱਟੇ ਮਾਰੂੰਗੀ ਜਿਹੜੀ ਤੈਨੂੰ ਬਿੱਲੀ ਤੋਂ ਡਰਾਊਗਾ।
ਫੇਰ ਤੇ ਫਿਰ ਕੀ ਕਰਨ ਡਏ ਜੇ? ਨੰਬਰ ਦਓ।
ਪੁੱਤਰ, ਨੰਬਰ ਮੈਨੂੰ ਕੀ ਅੱਗ ਲੱਗਣਾ ਪਤਾ ਨੰਬਰ ਹੈ ਕੀ ਆ।
ਮੇਰੀ ਗੱਲ ਸੁਣ ਲਓ, ਮੈਂ ਚੱਲੀ ਜੇ ਫਿਰ ਪਾਰਲਰ ਦੇ, ਤੇ ਕੱਲ ਤੱਕ ਮੈਨੂੰ ਗਹਿਣੇ ਚਾਹੀਦੇ ਜੇ, ਜੇ ਮੈਨੂੰ ਨਹੀਂ ਨੰਬਰ ਦੇਣਾ ਤੇ। ਲੱਗੀ ਸਮਝ?
ਮੇਰੀ ਗੱਲ ਸੁਣ ਪੁੱਤਰ, ਗਹਿਣਿਆਂ ਦੀ ਕਿਹੜੀ ਗੱਲ ਆ ਪੁੱਤਰ? ਲੁੱਟਾਂ ਖੋਹਾਂ ਆ, ਤੂੰ ਵੇਂਦੀ ਨਹੀਂ? ਤੂੰ ਮੋਬਾਈਲ ਨਹੀਂ ਲੈ ਕੇ ਦਿੱਤਾ ਜਿਹੜਾ ਮੈਨੂੰ? ਉਹ ਮੋਬਾਈਲ 'ਚ ਕਿਤਨਾ ਦੱਸਿਆ, ਉਹ ਜਨਾਨੀ ਨੇ ਚੈਨ ਪਾਈ ਨਹੀਂ, ਪਿੱਛੋਂ ਦੀ ਆਏ ਐਕਟਿਵਾ ਤੋਂ ਚੈਨ ਲਾ ਕੇ ਲੈ ਕੇ ਹੈ, ਫਿਰ ਕਾਂਟੇ ਪਾਏ, ਵਾਲੀਆਂ ਲਾ ਕੇ ਲੈ ਗਏ। ਤੇ ਮੈਂ ਥੋੜਾ ਚਾਹੁੰਦੀ ਆ ਕਿ ਮੇਰੀ ਏਡੀ ਸੋਹਣੀ ਧੀ ਦੇ ਕੰਨ ਪਾਟਣ ਹੈ, ਗਲੇ ਤੇ ਕੁਝ ਨਾ ਕੁਝ ਝਰੀਟ ਪਵੇ। ਮੈਂ ਨਹੀਂ ਚਾਹੁੰਦੀ ਹੈਗੀ ਪੁੱਤ। ਨਾ, ਗਹਿਣਾ ਨਹੀਂ ਪਾਉਣਾ ਚਾਹੀਦਾ, ਗਹਿਣਾ ਨਹੀਂ ਪਾਉਣਾ ਚਾਹੀਦਾ, ਜਿੰਨਾ ਹੋ ਸਕੇ ਗਹਿਣੇ ਤੋਂ ਦੂਰ ਰਹਿ। ਆਹ ਵੇਖ ਲਾ, ਆਹ ਉਹ ਵਾਲੀਆਂ ਤੇਰੇ ਸਮਾਨ ਚੋਂ ਮੈਂ ਕੱਢ ਲਈਆਂ ਸੀ।
ਮੰਮੀ, ਤੁਸੀਂ ਸਮਝਦੇ ਨਹੀਂ ਪਏ, ਇਦਾਂ ਕਦੋਂ ਪਾਉਂਦੀ ਪਈ ਆ ਮੈਂ? ਪਰ ਜਦੋਂ ਵਿਆਹ ਤੇ ਜਾਣਾ ਵਾ ਉਦੋਂ ਤੇ ਮੈਨੂੰ ਗਹਿਣਾ ਚਾਹੀਦਾ ਆ ਨਾ।
ਹਾਂ।
ਸਮਝਣ ਦੀ ਕੋਸ਼ਿਸ਼ ਕਰੋ, ਉੱਥੇ ਮੰਮੀ ਚਾਰ ਭੈਣ ਭਰਾ ਇਕੱਠੇ ਹੋਏ ਹੋਣੇ ਆ, ਉਹਨਾਂ ਨੇ ਕਹਿਣਾ ਹੁਣ ਤੇਰਾ ਵਿਆਹ ਹੋਇਆ, ਮਾਂ ਤੇਰੀ ਨੇ ਇੰਨਾ ਗਹਿਣਾ ਪਾਇਆ ਤੇ ਉਹ ਕਿੱਧਰ ਗਿਆ ਵਾ ਤੇਰਾ ਸਾਰਾ?
ਪੁੱਤਰ, ਨਹੀਂ ਵਿਆਹਾਂ 'ਚ ਤੇ ਜ਼ਿਆਦਾ ਲੁੱਟ ਖੋਹ ਹੁੰਦੀ ਓ, ਵਿਆਹਾਂ 'ਚ ਬੜੀ ਲੁੱਟ ਖੋਹ ਹੁੰਦੀ ਆ, ਪਿੱਛੇ ਲੱਗ ਜਾਂਦੀ। ਵਿਆਹਾਂ 'ਚ ਉਹਨਾਂ ਨੇ ਵੇਖ ਲੈਣਾ ਕਿ ਇਹ ਕੁੜੀ ਨੇ ਤੇ ਐਡਾ ਗਹਿਣਾ ਪਾਇਆ, ਫਿਰ ਪਿੱਛੇ ਗੱਡੀਆਂ ਲੱਗ ਜਾਂਦੀਆਂ। ਨਾ ਪੁੱਤ ਨਾ, ਤੂੰ ਵੇਖ ਅਮਨ ਨਾਲ ਨਹੀਂ ਪਿਆਰ ਕਰਦੀ? ਕਰਦੀ ਆ ਨਾ, ਗੱਡੀ ਪਿੱਛੇ ਲੱਗ ਜੂਗੀ, ਫਿਰ ਤੁਹਾਡੀ ਲੜਾਈ ਹੋਊਗੀ, ਉਹਦਾ ਕੀ ਫਾਇਦਾ? ਮੇਰੀ ਗੱਲ ਸੁਣ, ਗਹਿਣਾ ਨਹੀਂ ਪਾ ਕੇ ਜਾ। ਨਾਲੇ ਤੈਨੂੰ ਮੈਂ ਉਧਰ ਸੌਖੀ ਜਿਹੀ ਤੇ ਗੱਲ ਕਹੀ ਸੀ, ਤੈਨੂੰ ਮੈਂ ਪਿੱਤਲ ਲੈ ਦੇਣੇ, ਉਹ ਲਿਖਿਆ ਹੁੰਦਾ ਨਾ ਪਿੱਛੇ, ਸੋਨੇ ਸੇ ਕਮ ਨਹੀਂ, ਖੋ ਜਾਏ ਤੋ ਗਮ ਨਹੀਂ।
ਮੰਮੀ, ਆਹ ਕਹਾਵਤਾਂ ਨਾ ਬਾਰ-ਬਾਰ ਨਾ ਬੋਲੋ। ਮੈਨੂੰ ਮੇਰਾ ਗਹਿਣਾ ਚਾਹੀਦਾ ਆ ਤੇ ਮੈਂ ਵਿਆਹ 'ਚ ਪਾ ਕੇ ਜਾਣਾ ਵਾ। ਫੇਰ ਲੈ ਲਿਓ ਭਾਵੇਂ ਤੁਸੀਂ, ਪਰ ਮੈਨੂੰ ਇੱਕ ਵਾਰੀ ਚਾਹੀਦਾ ਵਾ। ਮੈਂ ਤੁਹਾਨੂੰ ਇੰਨੀ ਗੱਲ ਹੁਣ ਕਹਿਤੀ ਜੇ। ਭਾਵੇਂ ਅਮਨ ਨੂੰ ਕਹਿ ਦੋ ਕਢਾ ਲਿਆਉਣ ਤੇ ਭਾਵੇਂ ਵੱਡੇ ਭਾਜੀ ਨੂੰ ਕਹਿ ਦੋ, ਮੈਨੂੰ ਗਹਿਣੇ ਨਾਲ ਮਤਲਬ ਆ। ਹੋਰ ਹੀ ਬਾਜ਼ਾਰ ਤਾਂ ਬੋਲੀ ਜਾਂਦੇ ਬਸ।
ਆਏ ਹਾਏ, ਕਿੱਡੀ ਢੀਠ ਆ, ਐਡੀ ਚਿੱਚੜ ਆ, ਐਡਾ ਸਖਤ ਚਿੱਚੜ ਆ, ਕਿਤੇ ਮਗਰੋਂ ਲੱਥਦੀ ਨਹੀਂ। ਇਹ ਉਹ ਚਿੱਚੜ ਆ, ਜਿੰਨੀਆਂ ਮਰਜ਼ੀ ਇੱਟਾਂ ਮਾਰੀ ਜਾਓ, ਮਰਦਾ ਨਹੀਂ ਹੈਗਾ। ਐਡੀ ਮਗਰ ਪੈ ਗਈ, ਮਗਰ ਪੈ ਗਈ, ਗਹਿਣਾ ਦੋ, ਗਹਿਣਾ ਦੋ। ਗਹਿਣਾ ਤੈਨੂੰ ਦਵਾਂ ਕਿੱਥੋਂ ਜੇ ਕੋਲ ਮੇਰੇ ਹੋਊਗਾ ਤਾਂ? ਗਹਿਣਾ ਤੇ ਰਾਜੂ ਨੇ, ਅਮਨ ਨੇ ਸਾਰਾ ਵੇਚਤਾ ਹੈ। ਹੁਣ ਮੈਂ ਕੀ ਕਰਾਂ?
ਕਿਤੇ ਕਿਤੇ ਸਮਾਨ ਖਿਲਾਰ ਹੀ ਛੱਡਦੇ। ਕੰਮ ਕੋਈ ਨਹੀਂ ਨਾ ਇਹਨਾਂ ਨਿਆਣਿਆਂ ਨੂੰ ਕਿਹਾ, ਬਥੇਰੀ ਵਾਰ ਸਮਝਾਇਆ ਵੀ ਨਾ ਪੁੱਤ ਗੰਦ ਪਾਇਆ ਕਰੋ, ਫੇਰ ਵੀ।
ਮੰਮੀ,
ਆ ਗਿਆ?
ਮੈਨੂੰ ਚਾਹ ਬਣਾ ਦਿਓ।
ਪਾਣੀ ਪੀਣਾ?
ਆ ਪਹਿਲਾਂ ਪਾਣੀ ਲਿਆ ਦਿਓ।
ਪਾਣੀ ਪੀ ਕੇ ਤੇ ਮੇਰੀ ਗੱਲ ਸੁਣ ਲਾ ਕੰਨ ਖੋਲ।
ਹੁਣ ਕੀ ਹੋ ਗਿਆ ਵਾ?
ਹੋ ਗਿਆ ਨਾ, ਤੈਨੂੰ ਮੈਂ ਦੱਸਦਾ ਵਾ, ਕੰਨ ਖੋਲ ਕੇ ਗੱਲ ਸੁਣ ਲਾ।
ਉਹ ਮੰਮੀ, ਮੈਂ ਘਰ ਬਾਅਦ ਚ ਆਉਣਾ, ਟੈਨਸ਼ਨ ਤੁਸੀਂ ਪਹਿਲਾਂ ਦੇ ਦਿੰਦੇ ਜੇ। ਹੁਣ ਕੀ ਕੋਈ ਹੋ ਗਿਆ ਵਾ?
ਮੈਂ ਟੈਨਸ਼ਨ ਕੋਈ ਨਹੀਂ ਦਿੰਦੀ, ਤੇਰੇ ਭਲੇ ਦਾ ਹੀ ਸੋਚਣ ਡਈ ਆ। ਮੈਂ ਟੈਨਸ਼ਨ ਕਾਹਦੀ ਦੇਣੀ ਤੈਨੂੰ? ਮੈਂ ਨਹੀਂ ਦੇਣੀ, ਤੇਰੇ ਪਾਪੇ ਨੇ ਦੇਣੀ ਤੈਨੂੰ ਟੈਨਸ਼ਨ?
ਕੀ ਹੋਇਆ? ਦੱਸੋ, ਇੰਨੇ ਗਰਮ ਕਿਉਂ ਹੋਏ ਜੇ?
ਫੜਾ ਗਲਾਸ ਫੜਾ, ਮੈਂ ਤੈਨੂੰ ਦੱਸਦੀ ਆ।
ਦੱਸ ਮੈਂ ਪੁੱਤ ਹੁਣ ਅੱਡੇ ਤੇ ਲਾਵਾਂ, ਤੇਰੇ ਨੂੰ ਖਲਾਰਾ ਥੋੜੀ ਪਾਉਣਾ ਮੈਂ ਘਰ।
ਬਾਅਦ ਚ ਰੱਖ ਆਇਓ ਗਲਾਸ।
ਤੂੰ ਤੇ ਇੱਧਰੋਂ ਸਮਾਨ ਇੱਧਰ ਤੇ ਇੱਧਰ ਦਾ ਸਮਾਨ ਉੱਧਰ ਕਰ ਛੱਡਦਾ। ਹੁਣ ਮੈਂ ਤੈਨੂੰ ਦੱਸਦੀ ਆ,
ਦੱਸੋ।
ਮੇਰੀ ਸੁਣ ਗੱਲ ਹੁਣ ਧਿਆਨ ਨਾਲ ਸੁਣੀ, ਕੰਨ ਖੋਲ ਕੇ।
ਹੁਣ ਕੀ ਹੋਇਆ ਦੱਸੋ?
ਆ ਲਾਗੇ ਨਾ ਦੁਕਾਨ ਵੇਚਦੀ ਪਈ ਆ, ਉਹ ਰੱਖਣ ਡਏ ਗਹਿਣੇ ਤੇ ਕੀ ਕਹਿੰਦੇ ਹੁੰਦੇ ਨਾ, ਉੱਤੇ ਰੱਖਣ ਡਏ।
ਅੱਛਾ। ਹੂੰ।
ਤੂੰ ਦੁਕਾਨ ਖਰੀਦ ਲਾ।
ਉਹ ਮੰਮੀ ਗਹਿਣੇ ਪੈਣ ਦੀ ਉਹ ਵਿਕਣ ਥੋੜੀ ਦਈ ਆ।
ਆਹੋ ਤੇ ਦੁਕਾਨ ਖਰੀਦ ਲੈ, ਕੱਲ ਨੂੰ ਸਾਡੀ ਹੋ ਜੂਗੀ ਜੇ ਨਾ ਨਾ ਚੜਾਈ ਗਈ ਉਹਨਾਂ ਦੀ ਤੋਂ ਤੇ।
ਉਹ ਨਹੀਂ ਮੰਮੀ, ਮੈਂ ਨਹੀਂ ਇਹੋ ਜਿਹੇ ਪੰਗਿਆਂ 'ਚ ਪੈਣਾ। ਨਾਲੇ ਆ ਨਿੱਕੀਆਂ ਮੋਟੀਆਂ ਚੀਜ਼ਾਂ ਮੇਰਾ ਕਰਨ ਨੂੰ ਦਿਲ ਨਹੀਂ ਕਰਦਾ। ਮੇਰਾ ਤੁਹਾਨੂੰ ਪਤਾ ਵਾ, ਮੈਂ ਇਹੀ ਸੋਚਦਾ ਕੋਈ ਵੱਡਾ ਕਰੀਏ ਵੱਡਾ ਕਰੀਏ। ਕੀ ਨਿੱਕੀ ਜਿਹੀ ਦੁਕਾਨ ਆ, ਕਿੰਨੇ ਦੀ ਹੋਊਗੀ? ਚਾਰ ਨਹੀਂ ਤੇ ਪੰਜ ਲੱਖ ਦੀ।
ਵੱਡਾ ਕਰਦਾ ਕਰਦਾ ਤੇਰਾ ਨਿੱਕਾ ਵੀ ਚਲਿਆ ਜਾਣਾ ਈ। ਤੂੰ ਅਜੇ ਤੱਕ ਵੱਡਾ ਤੇਰੇ ਕੋਲ ਕੁਛ ਵੀ ਨਹੀਂ ਹੋਇਆ।
ਨਹੀਂ ਉਹ ਮੰਮੀ ਕਰ ਲੈਂਦੇ ਨਾ ਕੁਝ, ਕਿਉਂ ਤੁਸੀਂ ਟੈਨਸ਼ਨ ਲੈਂਦੇ ਜੇ?
ਅੱਗੇ ਹੀ ਪਤਾ ਉਹ ਚਾਚੀ ਤੇਰੀ ਕੋਲ ਜ਼ਮੀਨ ਦਾ ਜਿਹੜਾ ਹਿੱਸਾ ਲਿਆ ਸੀ ਉਹ, ਹੈਨਾ, ਹੁਣ ਏਅਰਪੋਰਟ 'ਚ ਆ ਗਈ ਨਾ ਉਹ ਜਗ੍ਹਾ, ਕਿੰਨੇ ਦੀ ਹੋ ਗਈ? ਉਹ ਪੈਸੇ ਵੀ ਗਏ ਤੇ ਹੁਣ ਇਹ ਜਗ੍ਹਾ 'ਚ ਹਿੱਸਾ ਵੀ ਸਾਡਾ ਗਿਆ।
ਉਹ ਮੰਮੀ ਤੁਹਾਨੂੰ ਪਤਾ ਤੇ ਆ, ਆ ਨਿੱਕੀਆਂ ਮੋਟੀਆਂ ਚੀਜ਼ਾਂ ਨਾ ਮੈਨੂੰ ਨਹੀਂ ਰਾਸ ਹੁੰਦੀਆਂ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ, ਜੇ ਕੁਝ ਮੈਂ ਕਰੂੰਗਾ ਨਾ ਤਾਂ ਵੱਡਾ ਹੀ ਕਰਨਾ ਵਾ।
ਵੱਡਾ ਕਰਨਾ। ਅੱਗੇ ਉਹ ਜਿਹੜੀ ਚਾਚੀ ਦੀ ਜ਼ਮੀਨ ਸੀਗੀ, ਹੈਗੀ ਸੀ ਨਾ ਪੁੱਤ, ਏਅਰਪੋਰਟ 'ਚ ਆ ਗਈ ਨਾ ਹੁਣ, ਤੇ ਉਦੋਂ ਤੂੰ ਆਨ ਜਾਣਾ ਸੀ ਬਾਹਰ ਤੇ ਮੈਨੂੰ ਆਨਾ ਹਾਂ ਮੰਮੀ ਮੇਰਾ ਹਿੱਸਾ ਦਵਾ ਦੇ ਤੂੰ, ਤੂੰ ਉਹਦਾ ਹਿੱਸਾ ਲੈ ਲਿਆ, ਦਸ ਲੱਖ ਰੁਪਈਆ ਤੂੰ ਲਿਆ, ਉਹ ਦਸ ਲੱਖ ਵੀ ਸਾਡਾ ਖਰਾਬ ਹੋ ਗਿਆ। ਤੂੰ ਬਾਹਰ ਵੀ ਨਹੀਂ ਗਿਆ, ਉਹ ਖਾਧਾ ਪੀਤਾ ਗਿਆ ਹੈ, ਤੇ ਹੁਣ ਉਹ ਕਰੋੜਾਂ ਦੀ ਜਗ੍ਹਾ ਹੋ ਗਈ ਤੇ ਉੱਥੋਂ ਵੀ ਥੱਲੇ ਰਹਿ ਗਏ। ਤੂੰ ਤੇ ਮੈਨੂੰ ਥੱਲੇ ਥੱਲੇ ਹੀ ਕਰੀ ਜਾਣ ਡਿਆ, ਮੇਰੀ ਕੋਈ ਗੱਲ ਹੀ ਨਹੀਂ ਸੁਣਦਾ ਤੂੰ।
ਉਹ ਮੰਮੀ ਮੈਂ ਕਿਹੜਾ ਜਾਣ ਬੁੱਝ ਕੇ ਕੀਤਾ ਸੀ, ਬਾਅਦ ਚ ਨਹੀਂ ਮਨ ਕੀਤਾ ਬਾਹਰ ਜਾਣ ਨੂੰ। ਨਾਲੇ ਅਸੀਂ ਤਾਂ ਸੋਚਿਆ ਕੁਝ ਹੋਰ ਸੀ, ਉਸ ਹਿਸਾਬ ਦੇ ਨਾਲ ਤਾਂ ਹੋਇਆ ਨਹੀਂ ਕੁਝ। ਸਾਨੂੰ ਇਹੀ ਸੀਗਾ ਬਾਹਰ ਜਾ ਕੇ ਮਿਹਨਤਾਂ ਕਰਨ ਨਾਲੋਂ ਇੱਥੇ ਚਾਚੀ ਕੋਲ ਸਾਰਾ ਕੁਝ ਹੈਗਾ ਤੇ ਆ, ਆਪਣੇ ਨਾਂ ਕਰਾਵਾਂਗੇ ਤੇ ਟੌਰ ਨਾਲ ਰਵਾਂਗੇ।
ਹੁਣ ਹੋ ਗਿਆ ਨਾ ਚਾਚੀ ਕੋ ਕਰੋੜਾਂ ਦੀ ਜਗ੍ਹਾ, ਸਾਡੇ ਕੋ ਕੀ ਹੁਣ? ਸਾਡੇ ਕੋ ਕੁੱਖ ਵੀ ਨਹੀਂ। ਉਹ ਤੇ ਆਪੇ ਰਾਣੀ ਬਣ ਕੇ ਬਹੂ, ਅਸੀਂ ਆਪੇ ਗੋਲੇ ਬਣਨਾ। ਸਾਨੂੰ ਅਕਲ ਹੀ ਨਹੀਂ ਹੈਗੀ ਕਿਸੇ ਚੀਜ਼ ਦੀ। ਤੈਨੂੰ ਮੈਂ ਜੇ ਰਾਹ ਲਾਉਣੀ ਆ, ਤੂੰ ਰਾਹ ਨਹੀਂ ਲੱਗਦਾ ਪੁੱਤ ਮੇਰੇ।
ਮੰਮੀ ਹੁਣ ਕਰਨ ਤਾਂ ਦਿਆਂ ਸਾਰਾ ਕੁਝ, ਤੁਹਾਨੂੰ ਪਤਾ ਇਹੋ ਜਿਹੀਆਂ ਚੀਜ਼ਾਂ ਇੱਕਦਮ ਥੋੜੀ ਹੋ ਜਾਂਦੀਆਂ ਵਾ।
ਹੋ ਤੇ ਨਹੀਂ ਜਾਂਦੀਆਂ, ਤੈਨੂੰ ਮੈਂ ਜਿੱਦਾਂ ਨਹੀਂ ਉਤਰੇ ਕਰੀ ਜਾ।
ਫੋਨ ਆਉਂਦਾ ਵਾ।
ਇੱਕ ਮਿੰਟ। ਹਾਂਜੀ,
ਕਿਹਦਾ ਫੋਨ ਸੀ?
ਉਹ ਕੰਪਨੀ ਵਾਲੇ ਦਾ ਸੀ। ਮੈਂ ਤਾਂ ਸੋਚਿਆ ਤੇਰੀ ਚਾਚੀ ਦਾ ਤੇ ਨਹੀਂ ਕਿਤੇ ਆ ਗਿਆ, ਕੀ ਪਤਾ ਕੁਛ ਆਂਦੀ ਆ ਵੀ ਲਾਕੀ ਅਹ ਸਾਹਿਲ ਨੂੰ ਭੇਜ ਮੇਰੇ ਕੋਲ।
ਮੰਮੀ ਤੁਸੀਂ ਕਿਸੇ ਨਾ ਤਰੀਕੇ ਨਾਲ ਗੱਲ ਕਰੋ ਹਾਂ ਚਾਚੀ ਨਾਲ ਕਿ ਮੈਨੂੰ ਇੱਕ ਗੱਡੀ ਕਢਾ ਦੇ।
ਤੂੰ ਹੀ ਮੰਗਣੀ ਆ, ਤੈਨੂੰ ਹੀ ਉਹਨੇ ਦੇਣਾ। ਮੇਰੇ ਗੱਲ ਕਰਨਾ ਕੁਛ ਨਹੀਂ ਹੋਣਾ। ਤੂੰ ਪਿਆਰ ਪਾ ਉਹਦੇ ਵਿੱਚ, ਤੂੰ ਜਾ ਕੇ ਮੰਗ ਉਹਦੇ ਕੋਲ ਵੀ ਚਾਚੀ ਹੁਣ ਤੇ ਏਅਰਪੋਰਟ 'ਚ ਜਗ੍ਹਾ ਵੀ ਆ ਗਈ, ਹੁਣ ਤੇ ਪੈਸਾ ਹੀ ਪੈਸਾ ਵਾ, ਮੈਨੂੰ ਵੀ ਕੁਛ ਲੈ ਦੇ। ਮੇਰੇ ਕੋ ਕੀ ਆ, ਮੈਂ ਉਤਰਾ ਹੀ ਤੁਰਿਆ ਫਿਰਾਂ।
ਚਲੋ ਮੰਮੀ ਵੇਖਦਾ ਗੱਲ ਕਰਕੇ ਮੈਂ।
ਵੀ ਤੇਰੇ ਕੋ ਕਿਹੜੇ ਮੁੰਡੇ, ਮੈਂ ਹੀ ਤੇਰਾ ਮੁੰਡਾ ਵਾ, ਮੇਰਾ ਹੀ ਤੂੰ ਕਰਨਾ ਵਾ ਤੇ ਮੇਰਾ ਕਰਕੇ ਦੇ। ਮੈਨੂੰ ਵੀ ਮੁੰਡੇ ਯਾਰ ਦੋਸਤ ਕਹਿੰਦੇ ਆ ਵੀ ਤੂੰ ਵੀ ਕੁਝ ਗੱਡੀ ਗੁੱਡੀ ਲੈ ਲਾ।
ਉਹ ਚਾਚੀ ਵੀ ਨਾ ਮੰਮੀ ਅੱਜ ਕੱਲ੍ਹ ਅਮਨ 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 ਹੀ ਕਰਦੀ ਸਾਰਾ ਕੁਝ।
ਤੇ ਇਹੋ ਗੱਲ ਤੇ
ਮੇਰਾ ਜਵਾਈ ਏਦਾਂ, ਮੇਰਾ ਜਵਾਈ ਉਦਾਂ, ਮੈਂ ਉਹਨੂੰ ਆਹ ਲੈ ਕੇ ਦੇਣਾ ਵਾ, ਉਹਨੂੰ ਉਹ ਲੈ ਕੇ ਦੇਣਾ ਵਾ।
ਤਾਈਓ ਤਾਂ ਪੁੱਤ ਤੈਨੂੰ ਆਖਿਆ ਤੂੰ ਵੀ ਮੰਗ। ਉਹ ਥੋੜਾ ਮੰਗਦਾ, ਤੂੰ ਜ਼ਿਆਦਾ ਮੰਗ।
ਫੇਰ ਹੀ ਕੁਛ ਪੱਲੇ ਪੈਣਾ ਹੀ ਹੁਣ। ਕੋਈ ਸੋਚ ਹੁਣ, ਦਿਮਾਗ ਚ ਲਾ ਹੁਣ।
ਮੰਮੀ ਕੋਈ ਨਹੀਂ, ਮੈਂ ਜਾਂਦਾ ਵਾਂ ਤੇ ਵੇਖਦਾ ਚਾਚੀ ਨਾਲ ਗੱਲ ਕਰਕੇ ਕੀ ਕਹਿੰਦੀ ਅੱਗੋਂ ਕੁਛ।
ਵੇਲਾ ਅੱਗੇ ਚਾਚੀ ਆਪੇ ਚੀਜ਼ਾਂ ਦਿੰਦੀ ਸੀ, ਆਪੇ ਤੈਨੂੰ ਕਹਿੰਦੀ ਸੀ ਇੱਧਰ ਆ ਲੈ ਜਾ, ਪੈਸੇ ਲੈ ਲਾ, ਕਰ ਲਾ। ਹੁਣ ਉਹ ਕਦੀ ਕਹਿੰਦੀ ਆ? ਨਹੀਂ ਕਹਿੰਦੀ। ਉਹਨੂੰ ਤੂੰ ਲੱਲੇ ਪੱਪੇ ਲਾ ਕੇ ਨਾ ਪਿਆਰ ਦੇ ਨਾਲ ਉਹਨੂੰ ਠੱਗ।
ਠੀਕ ਆ ਮੰਮੀ, ਕਰਦਾ ਕੁਝ ਨਾ ਕੁਝ। ਇਹ ਤਾਂ ਹੁਣ ਮੈਨੂੰ ਵੀ ਵੇਖਣ ਡਿਆ, ਕੁਝ ਨਾ ਕੁਝ ਕਰਨਾ ਹੀ ਪੈਣਾ ਵਾ, ਨਹੀਂ ਤੇ ਸਾਰਾ ਕੁਝ ਅਮਨ ਨੇ ਹੜੱਪ ਲੈਣਾ ਜੀ।
ਉਹਨੂੰ ਲਾਡ ਚਾੜ ਕਰਕੇ ਤੇ ਉਹਦੇ ਕੋਲ ਚੀਜ਼ਾਂ ਮੰਗ ਹੁਣ। ਹੁਣ ਟਾਈਮ ਹੀ ਉਹ ਮਨ ਇੱਕ ਮੰਗਦਾ, ਤੂੰ ਦੋ ਮੰਗ। ਉਹਨੂੰ ਕਹ ਉਹਨੂੰ ਲੈ ਕੇ ਦੇ ਸਕਦੀ ਤੇ ਮੈਨੂੰ ਨਹੀਂ ਲੈ ਕੇ ਸਕਦੀ? ਮੈਂ ਪਹਿਲੋਂ ਤਾਂ ਤੇਰੇ ਕੋਲ ਵਾਂ, ਮੈਨੂੰ ਕੁਛ ਵੀ ਨਹੀਂ ਲੈ ਕੇ ਦਿੱਤਾ ਚਾਚੀ ਤੂੰ।
ਚਲੋ ਠੀਕ ਆ ਮੰਮੀ, ਮੈਂ ਫਿਰ ਦੋ ਮਿੰਟ ਅੰਦਰ ਰੈਸਟ ਕਰ ਲਾਂ, ਫਿਰ ਮੈਂ ਜਾਂਦਾ ਚਾਚੀ ਵੱਲ ਸ਼ਾਮੀ ਜਾਂਦਾ।
ਚ ਕਰ ਲਾ ਫਿਰ, ਕੋਈ ਨਹੀਂ ਕਰ ਲਾ, ਮੈਂ ਵੀ ਕੰਮ ਕਰ ਲਵਾਂ। ਭਲਾ ਦੇ ਬਾਹਰ ਛੱਡ ਦੇ ਤੇ ਕੀ ਕਰਨਾ ਹੁਣ। ਚੱਲ।